ਕਹਿੰਦੇ ਇੱਥੇ ਹੀ ਰੁਕ, ਅਸੀਂ ਅੰਦਰ ਆਗਿਆ ਲੈ ਕੇ ਆਉਨੇ ਐ। ਅੰਦਰ ਗਏ, ਜਾ ਕੇ ਪੁੱਛਦੇ ਆ, ਕਹਿਣ ਲੱਗੇ ਜੀ ਤੁਹਾਨੂੰ ਮਿਲਣ ਕੋਈ ਆਇਆ, ਵੇਖਣ ਨੂੰ ਬੜਾ ਗਰੀਬ ਹੈ। ਜਹਾਂਗੀਰ ਬਾਦਸ਼ਾਹ ਕਹਿੰਦਾ ਕੋਈ ਨਹੀਂ, ਵਿਹਲੇ ਬੈਠੇ ਆ, ਮਿਲ ਲੈਨੇ ਆ, ਭੇਜ ਦਿਓ। ਪਹਿਰੇਦਾਰ ਨੇ ਅੰਦਰ ਭੇਜ ਦਿੱਤਾ। ਜਦੋਂ ਸਿੱਖ ਆਇਆ, ਜਹਾਂਗੀਰ ਬਾਦਸ਼ਾਹ ਆਪਣੇ ਤਖਤ ਤੇ ਬੈਠਾ। ਇਹ ਸਿੱਖ ਜਦੋਂ ਅੰਦਰ ਵੜਿਆ, ਸਾਹਮਣੇ ਤਖਤ ਤੇ ਜਹਾਂਗੀਰ ਬਾਦਸ਼ਾਹ ਬੈਠਾ ਵੇਖਿਆ, ਕਹਿੰਦਾ ਲੋਕ ਕਹਿੰਦੇ ਸੀ ਮਹਾਰਾਜ ਦਾ ਨੂਰੀ ਮੁਖੜਾ, ਜਿਹਦੇ ਦਰਸ਼ਨ ਕਰਕੇ ਤਨ ਮਨ ਨਿਹਾਲ ਹੋ ਜਾਂਦਾ, ਅੰਦਰ ਠੰਡ ਪੈ ਜਾਂਦੀ ਹੈ। ਇਹਨੂੰ ਵੇਖ ਕੇ ਤੇ ਇਹੋ ਜਿਹੀ ਗੱਲ ਨਹੀਂ ਲੱਗਦੀ ਕੋਈ। ਕਹਿੰਦਾ ਕੋਈ ਨਹੀਂ। ਕੋਲ ਜਾ ਕੇ ਜੇਬ ਚੋਂ ਟਕਾ ਕੱਢਿਆ, ਟਕਾ ਬਾਦਸ਼ਾਹ ਦੇ ਪੈਰਾਂ 'ਚ ਧਰ ਕੇ ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ ਮਹਾਰਾਜ ਮੇਰਾ ਜਨਮ ਮਰਨ ਕੱਟ ਦਿਓ। ਉਸ ਵੇਲੇ ਜਹਾਂਗੀਰ ਸਮਝ ਗਿਆ, ਕਹਿੰਦਾ ਭੁਲੇਖੇ ਨਾਲ ਆ ਗਿਆ ਇੱਧਰ। ਜਹਾਂਗੀਰ ਕਹਿਣ ਲੱਗਾ ਗੱਲ ਸੁਣ ਉਹ ਭਾਈ, ਤੂੰ ਬੜੀ ਭਾਵਨਾ ਨਾਲ ਆਇਆ ਮੇਰੇ ਕੋਲ, ਜਿਹੜੀ ਦਾਤ ਤੂੰ ਮੰਗਦਾ ਮੈਂ ਨਹੀਂ ਦੇ ਸਕਦਾ। ਕਹਿੰਦਾ ਇਦਾਂ ਕਰ, ਮੈਂ ਬੜਾ ਖੁਸ਼ ਹੋਇਆ ਜਿਵੇਂ ਤੂੰ ਆਇਆ ਮੱਥਾ ਟੇਕਿਆ, ਜਿਹੜਾ ਦਸ਼ਾਲਾ ਲਿਆ ਸੀ ਨਾ ਉੱਪਰ ਜਹਾਂਗੀਰ ਨੇ, ਦਸ਼ਾਲਾ ਲਾਹ ਕੇ ਉਹ ਸਿੱਖ ਦੇ ਸਰੀਰ ਤੇ ਪਾਤਾ। ਕਹਿੰਦਾ ਲੈ ਮੇਰੇ ਵੱਲੋਂ ਗਿਫਟ ਹੈ ਤੈਨੂੰ, ਇਹ ਰੱਖ ਲੈ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ ਹੋਰ ਕੁਛ ਮੰਗ ਲੈ, ਮੈਂ ਤੇਰੀ ਦੁਨਿਆਵੀ ਇੱਛਾ ਪੂਰੀ ਕਰ ਸਕਦਾ, ਮੈਂ ਤੈਨੂੰ ਜ਼ਮੀਨ ਦਾ ਪਟਾ ਲਿਖ ਸਕਦਾ, ਤੈਨੂੰ ਮਾਇਆ ਦੇ ਸਕਦਾ, ਤੈਨੂੰ ਬਸਤਰ ਪਦਾਰਥ ਦੇ ਸਕਦਾ। ਕਹਿੰਦਾ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਮੇਰਾ ਜਨਮ ਮਰਨ ਕੱਟ ਦਿਓ ਬਸ। ਉਸ ਵੇਲੇ ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਕਹਿੰਦਾ ਇਹ ਦਾਤ ਮੈਂ ਨਹੀਂ ਦੇ ਸਕਦਾ। ਉਹ ਸਿੱਖ ਕਹਿੰਦਾ ਤੁਸੀਂ ਸੱਚੇ ਪਾਤਸ਼ਾਹ ਨਹੀਂ? ਕਹਿੰਦਾ ਨਾ, ਮੈਂ ਤੇ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ। ਕਹਿੰਦਾ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਨਹੀਂ? ਕਹਿੰਦਾ ਨਾ।
ਕਹਿੰਦਾ ਬਾਦਸ਼ਾਹ ਕਹਿੰਦਾ ਮਹਾਰਾਜ ਦਾ ਤੰਬੂ ਤੇ ਨਾਲ ਹੈ ਦੂਜੇ ਪਾਸੇ। ਹੁਣ ਸਿੱਖ ਬੇਪਰਵਾਹੀ ਵੇਖੋ ਸਿੱਖ ਦੀ। ਕਹਿੰਦਾ ਅੱਛਾ ਤੁਸੀਂ ਸੱਚੇ ਪਾਤਸ਼ਾਹ ਨਹੀਂ? ਕਹਿੰਦਾ ਨਾ। ਉਹਦਾ ਦਿੱਤਾ ਦਸ਼ਾਲਾ ਲਾਇਆ, ਐ ਚੱਕੋ। ਕਹਿੰਦਾ ਜਿਹੜਾ ਆਪਣਾ ਟਕਾ ਰੱਖਿਆ ਸੀ ਨਾ, ਟਕਾ ਉਹਦੇ ਪੈਰਾਂ 'ਚ ਰੱਖਿਆ ਸੀ, ਉਹ ਵੀ ਚੱਕ ਲਿਆ। ਬਾਦਸ਼ਾਹ ਜਹਾਂਗੀਰ ਕਹਿੰਦਾ ਕਮਾਲ ਹੋ ਗਈ, ਇਹ ਬੰਦੇ ਦੀਆਂ ਨਜ਼ਰਾਂ 'ਚ ਮੇਰੀ ਟਕਾ ਵੀ ਕੀਮਤ ਨਹੀਂ। ਕਮਾਲ ਹੈ ਸੱਚੀ, ਜਿਹੜਾ ਤੁਸੀਂ ਹੱਕ ਸੱਚ ਨਾਲ ਕਮਾਉਨੇ ਹੋ ਨਾ। ਮੈਂ ਬੜੀ ਵਾਰੀ ਪਹਿਲਾਂ ਸ਼ਾਇਦ ਗੱਲ ਸੁਣਾਈ ਸੀ, ਇੱਕ ਰਾਜਾ ਬੁੱਢਾ ਹੋ ਗਿਆ, ਕਹਿੰਦਾ ਮੈਂ ਆਪਣੇ ਪੁੱਤ ਨੂੰ ਰਾਜ ਦੇਣਾ, ਪਰ ਮੈਂ ਇਹ ਵੀ ਵੇਖਣਾ ਚਾਹੁੰਦਾ ਜਿਹੜੀ ਜ਼ਿੰਮੇਵਾਰੀ ਮੈਂ ਇਹਦੇ ਮੋਢਿਆਂ ਤੇ ਪਾਉਣੀ ਹੈ ਇਹ ਨਿਭਾਊਗਾ ਕਿ ਨਹੀਂ। ਰਾਜਾ ਰਾਜਕੁਮਾਰ ਨੂੰ ਕਹਿੰਦਾ, ਕਹਿੰਦਾ ਪੁੱਤ ਦੋ ਪੈਸੇ ਕਮਾ ਕੇ ਲਿਆ। ਉਹ ਪੁੱਤ ਵੀ ਗਿਆ ਫਿਰ ਜਾ ਕੇ ਆਪਣੀ ਮਾਂ ਨੂੰ ਕਹਿੰਦਾ ਮੰਮੀ, ਕਹਿੰਦਾ ਮੈਨੂੰ ਦੋ ਪੈਸੇ ਦੇਈਂ, ਚਾਹੀਦੇ ਨੇ। ਮਾਂ ਨੇ ਵੀ ਦੇ ਦਿੱਤੇ, ਮਾਂ ਨੇ ਵੀ ਦੇ ਦਿੱਤੇ ਪੈਸੇ। ਪੁੱਤ ਗਿਆ, ਕਹਿੰਦਾ ਲਓ ਪਿਤਾ ਜੀ ਲੈ ਆਇਆ। ਕਹਿੰਦਾ ਪੁੱਤ ਲੈ ਆਇਆ? ਹਾਂ ਪਿਤਾ ਜੀ। ਆ ਭੱਠੀ ਕੋਲ ਬਲਦੀ ਸੀ ਭੱਠੀ। ਉਹ ਰਾਜਾ ਕਹਿੰਦਾ ਪੁੱਤ ਭੱਠੀ 'ਚ ਸੁੱਟ ਦੇ। ਆ ਇੱਕ ਸਕਿੰਟ ਨਹੀਂ ਲਾਇਆ, ਐ ਸੁੱਟ ਦਿੱਤੇ ਭੱਠੀ 'ਚ। ਰਾਜਾ ਸਮਝ ਗਿਆ। ਆਪਣੇ ਘਰ ਵਾਲੀ ਨੂੰ ਕਹਿੰਦਾ ਹੁਣ ਪੈਸੇ ਨਾ ਦੇਈਂ, ਅਸੀਂ ਆਪਣੇ ਮੁੰਡੇ ਨੂੰ ਵਿਗਾੜਨਾ ਨਹੀਂ ਹੈ। ਸੁਣਿਓ, ਅਗਲੇ ਦਿਨ ਫਿਰ ਰਾਜਾ ਕਹਿੰਦਾ ਪੁੱਤ ਦੋ ਪੈਸੇ ਕਮਾ ਕੇ ਲਿਆ। ਉਹ ਰਾਜਕੁਮਾਰ ਆਪਣੀ ਮਾਂ ਕੋਲ ਜਾਂਦਾ, ਮਾਂ ਮੈਨੂੰ ਦੋ ਪੈਸੇ ਦੇ ਦੇ। ਮਾਂ ਕਹਿੰਦੀ ਪੁੱਤ ਮੇਰੇ ਕੋਲ ਹੈ ਨਹੀਂ। ਕਹਿੰਦਾ ਕਿਵੇਂ ਮਿਲਣਗੇ? ਕਹਿੰਦੀ ਕੋਈ ਕੰਮ ਕਰਨਾ ਪੈਣਾ। ਬਾਜ਼ਾਰ 'ਚ ਘੁੰਮਦਾ ਫਿਰਦਾ, ਕਹਿੰਦਾ ਮੈਨੂੰ ਕੋਈ ਕੰਮ ਦੇ ਦਿਓ। ਇੱਕ ਲੁਹਾਰ ਕਹਿੰਦਾ ਇਦਾਂ ਕਰ, ਇੱਥੇ ਬੈਠਾ ਮੈਂ, ਜੇ ਤੂੰ ਕੰਮ ਕਰਨਾ ਤੇ ਹਥੌੜਾ ਚਲਾਣਾ, ਗਰਮ ਲੋਹੇ ਤੇ ਸੱਟ ਮਾਰਨੀ, ਇਹ ਕੰਮ ਹੈ ਮੇਰੇ ਕੋਲ। ਉਹ ਰਾਜਕੁਮਾਰ ਵੀ ਤਕੜਾ ਸੀ, ਲੁਹਾਰ ਕੋਲੋਂ ਸਾਰੀ ਦਿਨਾਂ ਮਿਹਨਤ ਕੀਤੀ, ਹਥੌੜਾ ਚਲਾਇਆ, ਗਰਮ ਗਰਮ ਲੋਹਾ ਕੁੱਟਿਆ। ਜਦ ਸ਼ਾਮ ਪਈ ਦੋ ਪੈਸੇ ਦਿੱਤੇ, ਦੋ ਪੈਸੇ ਲੁਹਾਰ ਨੇ। ਉਹ ਪੈਸੇ ਲੈ ਕੇ ਆਇਆ। ਹੁਣ ਪੈਸਿਆਂ ਨੂੰ ਹੱਥ ਤੇ ਰੱਖ ਕੇ ਵੇਖਦਾ ਤੇ ਹੱਥਾਂ ਵੱਲ ਵੇਖਦਾ, ਛਾਲੇ ਪਏ ਨੇ ਹੱਥਾਂ 'ਚ, ਛਾਲੇ ਪਏ ਨੇ। ਆ ਕੇ ਪਿਤਾ ਦੀ ਤਲੀ ਤੇ ਰੱਖ ਦਿੱਤੇ, ਲਓ ਪਿਤਾ ਜੀ ਦੋ ਪੈਸੇ ਲਿਆਇਆ ਕਮਾ ਕੇ। ਪਿਓ ਕਹਿੰਦਾ ਪੁੱਤ ਭੱਠੀ 'ਚ ਸੁੱਟ ਦੇ। ਐ ਹੱਥਾਂ ਵੱਲ ਵੇਖਿਆ, ਕਹਿੰਦਾ ਬਾਪੂ ਐ ਦੇਖ ਮੇਰੇ ਹੱਥ ਆ ਛਾਲੇ ਪਏ ਵੇਖ, ਇਹ ਮੈਂ ਪੈਸੇ ਨਹੀਂ ਸੁੱਟ ਸਕਦਾ। ਕਹਿੰਦੇ ਕਿਉਂ? ਕਹਿੰਦਾ ਸਾਰੀ ਦਿਨਾਂ ਉਹ ਹਥੌੜਾ ਚਲਾਉਂਦਿਆਂ ਦਾ ਆ ਛਾਲੇ ਪਏ ਨੇ, ਮਿਹਨਤ ਕੀਤੀ ਹੈ, ਮੈਂ ਮਿਹਨਤ ਦੀ ਕਮਾਈ ਕਿਵੇਂ ਗਵਾ ਦਿਆਂ? ਪਿਓ ਨੇ ਘੁੱਟ ਕੇ ਗਲ ਨਾਲ ਲਾ ਲਿਆ, ਜੱਫੀ ਪਾ ਲਈ, ਕਹਿੰਦਾ ਪੁੱਤ ਹੁਣ ਤੂੰ ਜ਼ਿੰਮੇਵਾਰੀ ਨਿਭਾ ਸਕਦਾ। ਆਖੋ ਸਤਨਾਮ।
ਵਾਹਿਗੁਰੂ।
ਕਹਿਣ ਦਾ ਭਾਵ ਮਿਹਨਤ ਕਰੀਏ, ਹੱਕ ਸੱਚ ਦੀ, ਸੱਚ ਦੇ ਰਾਹ ਤੇ ਚੱਲੀਏ। ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਹਿਰਦੈ ਨਾਮ ਬਸਾਇਓ, ਘਰ ਬੈਠੇ ਗੁਰੂ ਧਿਆਇਓ। ਰੱਬ ਤੇ ਇਹੋ ਜਿਹੇ ਪਿਆਰਿਆਂ ਨੂੰ ਆਪ ਲੱਭਦਾ ਫਿਰਦਾ। ਆਖੋ ਸਤਨਾਮ।
ਵਾਹਿਗੁਰੂ।
ਇੰਨੀ ਬੇਪਰਵਾਹੀ, ਟਕਾ ਚੁੱਕ ਲਿਆ ਰਾਜੇ ਦੇ ਪੈਰਾਂ ਚੋਂ। ਰਾਜਾ ਕਹਿੰਦਾ ਹੁਣ ਕਿੱਥੇ ਚੱਲਿਆ? ਕਹਿੰਦਾ ਮੈਂ ਮਹਾਰਾਜ ਦੇ ਦਰਸ਼ਨ ਕਰਨੇ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ। ਜਹਾਂਗੀਰ ਬਾਦਸ਼ਾਹ ਮਗਰ ਮਗਰ ਤੁਰ ਪਿਆ। ਜਦੋਂ ਸਿੱਖ ਬਾਦਸ਼ਾਹ ਦੇ ਤੰਬੂ ਤੋਂ ਬਾਹਰ ਆਇਆ, ਸਿਪਾਹੀਆਂ ਨੂੰ ਪੁੱਛਦਾ ਸੱਚੇ ਪਾਤਸ਼ਾਹ ਦਾ ਤੰਬੂ ਕਿੱਧਰ, ਦੂਜਾ ਤੰਬੂ? ਕਹਿੰਦੇ ਗੁਰੂ ਜੀ ਦਾ? ਕਹਿੰਦੇ ਹਾਂ। ਕਹਿੰਦੇ ਇੱਧਰ ਹੈ ਨਾਲ ਹੀ। ਉੱਧਰ ਨੂੰ ਚੱਲ ਪਿਆ। ਜਦੋਂ ਪਹੁੰਚਿਆ ਤੰਬੂ ਦੇ ਬਾਹਰ, ਤੰਬੂ ਦੇ ਬਾਹਰ ਗੁਰਸਿੱਖ ਖੜੇ ਨੇ।
ਛੇ ਛੇ ਫੁੱਟ ਦੇ ਕੱਦ, ਨੀਲੇ ਚੋਲੇ ਪਾਏ ਨੇ, ਹੱਥਾਂ 'ਚ ਬਰਛੇ ਫੜੇ ਨੇ, ਬਹੁਤ ਸੋਹਣੇ ਮੁਖ, ਨਾਮ ਦੀਆਂ ਖੁਮਾਰੀਆਂ ਚੜੀਆਂ ਨੇ। ਇਹਨੂੰ ਸਿੱਖਾਂ ਦਾ ਦਰਸ਼ਨ ਕਰਕੇ ਹੀ ਆਨੰਦ ਆ ਗਿਆ। ਕੋਲ ਜਾ ਕੇ ਕਹਿੰਦਾ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਆ। ਅੰਦਰੋਂ ਆਵਾਜ਼ ਆਉਂਦੀ ਹੈ, ਕਹਿੰਦੇ ਭਾਈ ਅੰਦਰ ਆਉਣ ਦਿਓ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ,
ਪੀਰ ਪਛਾਨਤ।
ਕਹਿੰਦੇ ਅੰਦਰ ਆਉਣ ਦਿਓ। ਜਦੋਂ ਅੰਦਰ ਆਇਆ ਨਾ, ਸਾਹਮਣੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਤਖਤ ਤੇ ਬੈਠੇ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਟਕਾ ਰੱਖਿਆ, ਮੱਥਾ ਟੇਕਿਆ ਬੜੀ ਭਾਵਨਾ ਨਾਲ, ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰਾ ਜਨਮ ਮਰਨ ਕੱਟ ਦਿਓ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ, ਜਨਮ ਮਰਨ ਤੇਰਾ ਫੇਰ ਕੱਟਾਂਗੇ, ਆ ਜਾ ਮੇਰੇ ਕੋਲ ਬੈਠ ਪਹਿਲਾਂ। ਜਹਾਂਗੀਰ ਬਾਦਸ਼ਾਹ ਵੀ ਉਹ ਤੰਬੂ ਦੇ ਜਿਵੇਂ ਖਿੜਕੀਆਂ ਲੱਗੀਆਂ ਨੇ ਨਾ, ਇਦਾਂ ਰੋਸ਼ਨੀ ਲਈ ਰੱਖਿਆ ਸੀ ਥੋੜਾ ਜਿਹਾ, ਉੱਥੇ ਖੜਾ ਵੇਖਦਾ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ, ਤੇਰਾ ਜਨਮ ਮਰਨ ਫੇਰ ਕੱਟਦੇ ਆ, ਆ ਪੁੱਤ ਪਹਿਲਾਂ ਮੇਰੇ ਕੋਲ ਬੈਠ। ਐ ਬਰਾਬਰ ਬਿਠਾ ਲਿਆ ਨਾਲ ਸਿੱਖ ਨੂੰ ਤੇ ਸੇਵਾਦਾਰ ਨੂੰ ਕਹਿੰਦੇ, ਲਿਆ ਭਾਈ ਬੜੀ ਭੁੱਖ ਲੱਗੀ ਐ, ਪ੍ਰਸ਼ਾਦਾ ਛਕੀਏ। ਥਾਲ ਸਜਾ ਕੇ ਜਦੋਂ ਸਿੱਖ ਲਿਆਇਆ ਨਾ ਪ੍ਰਸ਼ਾਦੇ ਦਾ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਰੀਬ ਨਵਾਜ ਕਹਿੰਦੇ, ਇੱਕ ਥਾਲ ਹੋਰ ਲਿਆ ਬਈ। ਉਹ ਜਦੋਂ ਭੋਜਨ ਲਿਆਂਦਾ, ਪਰੋਸ ਕੇ ਸਾਹਮਣੇ ਰੱਖਿਆ, ਮੇਰੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਸਿੱਖਾ ਪੁੱਤ ਪਹਿਲਾਂ ਪ੍ਰਸ਼ਾਦਾ ਛਕ। ਇਹ ਹੁੰਦੀ ਗੁਰੂ ਦੀ ਕਿਰਪਾ। ਬਾਦਸ਼ਾਹ ਜਹਾਂਗੀਰ ਕਹਿੰਦਾ, ਕਮਾਲ ਹੋ ਗਈ, ਤਾਂ ਹੀ ਮਹਾਰਾਜ ਨੂੰ ਸਾਰੇ ਪਿਆਰ ਕਰਦੇ ਨੇ ਕਿ ਮਹਾਰਾਜ ਬਾਹਰੀ ਰੂਪ ਨਹੀਂ ਵੇਖਦਾ ਕਿਸੇ ਦਾ, ਅੰਦਰ ਦੀ ਆਤਮਾ ਵੇਖਦੇ ਐ, ਅੰਦਰ ਦਾ ਪ੍ਰੇਮ ਵੇਖਦੇ ਐ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਸਿੱਖ ਨੂੰ ਨਾਲ ਬਿਠਾ ਕੇ ਪ੍ਰਸ਼ਾਦਾ ਛਕਾਇਆ। ਫਿਰ ਮਹਾਰਾਜ ਨੇ ਬੜੇ ਖੁਸ਼ੀਆਂ ਦੇ ਬਚਨ ਕੀਤੇ। ਕਹਿੰਦੇ, ਸਿੱਖਾ, ਅਸੀਂ ਨਿਹਾਲ ਨਿਹਾਲ ਨਿਹਾਲ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ
ਮਿਹਰਬਾਨ,
ਜੀ ਸਗਲ ਕੋ ਦੇ ਦਾਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਸਿੱਖ ਨੂੰ ਮਾਣ ਦਿੱਤਾ ਮਹਾਰਾਜ ਨੇ, ਵਰ ਦਿੱਤੇ। ਸਿੱਖ ਦਾ ਜੀਵਨ ਸਫਲਾ ਹੋ ਗਿਆ। ਬੇਅੰਤ ਰਹਿਮਤਾਂ ਕੀਤੀਆਂ ਮਹਾਰਾਜ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ
ਨਦਰ ਕਰੇ।
ਜਹਾਂਗੀਰ ਬਾਦਸ਼ਾਹ ਕਹਿੰਦਾ, ਮਹਾਰਾਜ ਅੱਜ ਪਤਾ ਲੱਗਿਆ ਤੁਸੀਂ ਇੰਨਾ ਪ੍ਰੇਮ ਕਰਦੇ ਹੋ, ਤਾਂ ਹੀ ਤੁਹਾਨੂੰ ਸਾਰੀ ਦੁਨੀਆ ਪ੍ਰੇਮ ਕਰਦੀ ਹੈ। ਮਹਾਰਾਜ ਕਹਿੰਦੇ, ਹਾਂ, ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਕਿਹਾ ਕਦੇ ਨਾ ਮੋੜਾਂ, ਕਿਹਾ ਕਦੇ ਨਾ ਮੋੜਾਂ, ਕਿਹਾ ਕਦੇ ਨਾ ਮੋੜਾਂ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਕਿਹਾ ਕਦੇ ਨਾ ਮੋੜਾਂ, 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 ਕਿਹਾ ਕਦੇ ਨਾ ਮੋੜਾਂ।
ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਬਸ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ। ਮੈਂ ਬਸ ਹਾਂ ਭਗਤਾਂ ਦੇ, ਉਹਨਾਂ ਦਾ ਕਿਹਾ ਕਦੇ ਨਾ ਮੋੜਾਂ।
ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਸੋ ਐਸੇ ਪ੍ਰੇਮ ਦੇ ਵਸ ਮਹਾਰਾਜ ਹੁੰਦੇ ਐ ਤੇ ਆਪਣੇ ਪਿਆਰਿਆਂ ਦਾ ਮਹਾਰਾਜ ਜੀ ਖਿਆਲ ਰੱਖਦੇ ਨੇ। ਸਾਧ ਸੰਗਤ ਜੀ, ਇਹੀ ਬੇਨਤੀ ਗੁਰੂ ਵਾਲੇ ਬਣੀਏ। ਛੇਵੇਂ ਪਾਤਸ਼ਾਹ ਦੇ ਫਿਰ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਹੋਏ ਨੇ। ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਬਰ ਮੰਗਿਆ ਸੋ ਬਰ ਦਿੱਤਾ। ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਕੋਲ ਗਏ ਨਾ ਛੇਵੇਂ ਪਾਤਸ਼ਾਹ ਆਪਣੇ ਬੱਚਿਆਂ ਨੂੰ ਲੈ ਕੇ, ਅੱਗੋਂ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਸਮਾਧੀ ਲੱਗੀ ਹੋਈ ਸੀ। ਛੇਵੇਂ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਹੁਕਮ ਕੀਤਾ, ਸਾਰੇ ਸੇਵਾ ਕਰੋ ਭਾਈ। ਸਾਰੇ ਸੇਵਾ ਕਰਦੇ ਨੇ। ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਸਮਾਧੀ ਖੁੱਲੀ, ਮਹਾਰਾਜ ਕਮਲੀਆ ਨੂੰ ਪੁੱਛਦੇ ਨੇ, ਕਮਲੀਆ ਕੌਣ ਆਇਆ, ਇਹ ਬੱਚੇ ਕਿਹਦੇ ਨੇ? ਕਹਿੰਦੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ, ਇਹ ਬੱਚੇ ਉਹਨਾਂ ਦੇ ਐ, ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਬੀਬੀ ਬੀਰੋ ਜੀ। ਬਾਬਾ ਅਟਲ ਰਾਏ ਜੀ ਸੱਚਖੰਡ ਜਾ ਚੁੱਕੇ ਸਨ। ਤੇ ਉਸ ਵੇਲੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਪੁੱਛਦੇ ਨੇ, ਜਦੋਂ ਛੇਵੇਂ ਪਾਤਸ਼ਾਹ ਜੀ ਮਿਲੇ, ਪਰਿਵਾਰ ਨੇ ਵੀ ਮਹਾਰਾਜ ਨੂੰ ਸਿਜਦੇ ਕੀਤੇ, ਮੱਥੇ ਟੇਕੇ, ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ ਤੁਹਾਡੇ ਬੱਚੇ ਨੇ? ਕਹਿੰਦੇ ਨਾ ਮਹਾਰਾਜ ਤੁਹਾਡੇ ਹੀ ਹੈ। ਕਹਿੰਦੇ ਅੱਛਾ, ਇਹ ਬਾਬੇ ਕੇ ਹੈ ਕਿ ਗੁਰੂ ਕੇ ਹੈ? ਕਹਿੰਦੇ ਮਹਾਰਾਜ ਬਾਬੇ ਕੇ ਹੈ। ਮਹਾਰਾਜ ਕਹਿੰਦੇ ਇੱਕ ਸਾਨੂੰ ਦੇ ਦਿਓ। ਕਹਿੰਦੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਕਹਿੰਦੇ ਜਿਹੜਾ ਮਰਜ਼ੀ ਲੈ ਲਓ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਬਾਬਾ ਗੁਰਦਿੱਤਾ ਜੀ ਵੱਲ ਵੇਖਿਆ ਕਿ ਉਹਨਾਂ ਦਾ ਜਿਹੜਾ ਮੁਖ ਸੀ ਨਾ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਮਿਲਦਾ ਜੁਲਦਾ ਸੀ।
ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬਾਬਾ ਗੁਰਦਿੱਤੇ ਨੂੰ ਮੰਗ ਲਿਆ, ਕਹਿੰਦੇ ਆਹ ਤੁਹਾਡਾ ਜਿਹੜਾ ਟਿੱਕਾ ਏ, ਵੱਡਾ ਪੁੱਤਰ ਏ, ਇਹ ਸਾਨੂੰ ਦੇ ਦਿਓ। ਫਿਰ ਬਾਬਾ ਗੁਰਦਿੱਤਾ ਜੀ ਉਹਨਾਂ ਨੇ ਜਦੋਂ ਮੱਥਾ ਟੇਕਿਆ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਖੁਸ਼ ਹੋ ਕੇ ਆਪਣੀ ਸੇਲੀ ਟੋਪੀ ਦਿੱਤੀ। ਸੇਲੀ ਕਹਿੰਦੇ ਮਾਲਾ, ਟੋਪੀ ਕਹਿੰਦੇ ਦਸਤਾਰ। ਉਹ ਸੇਲੀ ਟੋਪੀ ਦੇ ਕੇ ਬਚਨ ਕੀਤਾ, ਕਹਿੰਦੇ ਗੁਰੂ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਇਹ ਜਿਹੜਾ ਬਾਬਾ ਗੁਰਦਿੱਤਾ ਏ ਤੁਹਾਡਾ ਹੀ ਟਿੱਕਾ ਨਹੀਂ। ਮਹਾਰਾਜ ਨੇ ਵਰ ਦਿੱਤਾ, ਕਹਿੰਦੇ ਧੰਨ ਧੰਨ ਬਾਬਾ ਗੁਰਦਿੱਤਾ, ਇਹ ਤਾਂ ਦੀਨ ਦੁਨੀ ਦਾ ਟਿੱਕਾ, ਜੋ ਬਰ ਮੰਗਿਆ ਸੋ ਬਰ। ਇੱਕ ਸੌ ਇੱਕ ਸਾਲ ਦੀ ਬੰਦਗੀ ਬਾਬੇ ਗੁਰਦਿੱਤੇ ਦੀ ਝੋਲੀ 'ਚ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਆਪਣੀ ਕਮਾਈ ਪਾਈ। ਜਿਹੜੇ ਗੁਰੂ ਮਹਾਂਪੁਰਸ਼ ਹੁੰਦੇ ਐ, ਉਹ ਸਾਧ ਸੰਗਤ ਜੀ ਜਦ ਖੁਸ਼ ਹੁੰਦੇ ਆ ਆਪਣੇ ਸੇਵਕਾਂ ਤੇ, ਜਿਹੜੇ ਤੇ ਦਾਤਾਂ ਮੰਗਦੇ ਐ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਕਾਰ ਵਿਹਾਰ ਮੰਗਦਾ, ਉਹਨਾਂ ਨੂੰ ਤੇ ਦੇਈ ਜਾਂਦੇ ਆ, ਲੈ ਜਾਓ ਭਾਈ। ਪਰ ਨਾਮ ਦਾ ਗਾਹਕ ਕੋਈ ਬਿਰਲਾ ਬਿਰਲਾ। ਸਾਡੇ ਮਾਤਾ ਜੀ ਬੈਠੇ ਐ, ਬੜੇ ਪ੍ਰੇਮ ਵਾਲੇ ਨੇ। ਸਾਧ ਸੰਗਤ ਜੀ, ਸ਼੍ਰੀਮਾਨ ਸੰਤ ਬਾਬਾ ਬਾਲ ਜੀ ਮਹਾਰਾਜ ਮਹਾਰਾਜ ਦੇ ਅਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ। ਸਾਧ ਸੰਗਤ ਜੀ, ਮਹਾਰਾਜ ਦਾ ਪ੍ਰਕਾਸ਼, ਮਹਾਰਾਜ ਦਾ ਸੁਖਾਸਣ, ਨਿਤਨੇਮ, ਇਹ ਕਿਰਪਾ ਹੀ ਹੈ ਮਹਾਰਾਜ ਜੀ ਦੀ। ਪ੍ਰੇਮ, ਇਹਨੂੰ ਪ੍ਰੇਮ ਕਹਿੰਦੇ, ਹੋਰ ਪ੍ਰੇਮ ਕੀ ਹੈ? ਨਾਮ ਦੀ ਦਾਤ ਕੋਈ ਬਿਰਲਾ ਬਿਰਲਾ ਮੰਗਦਾ। ਸੱਚੀ ਮੈਂ ਬੜੀਆਂ ਅਰਦਾਸਾਂ ਕਰਦਾ, ਅਸਥਾਨ ਤੇ ਵੀ ਬਾਹਰ ਵੀ ਬੜੇ ਮਿਲਦੇ ਐ। ਕਿਸੇ ਦਾ ਮੁੰਡਾ ਨਹੀਂ ਹੁੰਦਾ, ਕਿਸੇ ਦਾ ਨੌਕਰੀ ਨਹੀਂ ਲੱਗਦਾ, ਕਿਸੇ ਦੇ ਕੁਛ ਨਹੀਂ ਹੁੰਦਾ, ਕਈ ਕਹਿੰਦੇ ਬਾਹਰ ਦਾ ਵੀਜ਼ਾ ਨਹੀਂ ਲੱਗਦਾ। ਬੜੀਆਂ ਅਰਦਾਸਾਂ ਕਰੀਦੀਆਂ, ਅੱਜ ਤੱਕ ਇੱਕ ਵੀ ਨਹੀਂ ਮਿਲਿਆ ਜਿਹੜਾ ਕਵੇ ਮਹਾਰਾਜ ਮੇਰੀ ਅਰਦਾਸ ਕਰੋ ਮੈਨੂੰ ਨਾਮ ਦਾਨ ਮਿਲ ਜੇ, ਮੈਂ ਵੀ ਅੰਮ੍ਰਿਤ ਵੇਲੇ ਉੱਠਾਂ, ਮੇਰਾ ਵੀ ਦਿਲ ਕਰੇ, ਮੇਰਾ ਵੀ ਪ੍ਰੇਮ ਪ੍ਰਭੂ ਨਾਲ ਪਵੇ।
ਤੇ ਸਾਧ ਸੰਗਤ ਜੀ, ਇਹ ਸੌਦਾ ਬੜਾ ਮਹਿੰਗਾ, ਇਹਨੂੰ ਕੋਈ ਕੋਈ ਖਰੀਦਦਾ। ਇਸ ਕਰਕੇ ਮਹਾਰਾਜ ਸਾਨੂੰ ਇਹੀ ਸਮਝਾਉਂਦੇ ਐ, ਉਹ ਮਨਾ ਹਰ ਵੇਲੇ ਸਰਬੱਤ ਦਾ ਭਲਾ ਮੰਗੀ। ਡਾਕਟਰ ਤਿਲਕ ਰਾਜ ਸੈਣੀ ਜੀ, ਭੈਣ ਜੀ ਸੀਮਾ ਸੈਣੀ, ਡਾਕਟਰ ਉਦੈ ਸੈਣੀ, ਮੈਂ ਇਹੀ ਬੇਨਤੀ ਕਰੂੰਗਾ, ਅਰਦਾਸ ਇਹੀ ਕਰਨੀ ਮਹਾਰਾਜ, ਜਿਹੜਾ ਵੀ ਇੱਥੇ ਆਵੇ ਰਾਜੀ ਹੋ ਕੇ ਜਾਵੇ। ਆਖੋ ਸਤਨਾਮ
ਵਾਹਿਗੁਰੂ।
ਸੱਚੇ ਪਾਤਸ਼ਾਹ ਰਹਿਮਤ ਕਰਨ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ।
ਵਾਹ ਵਾਹ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ।
ਮੇਰੇ ਮਨ ਧੂੜੀ ਬਣ ਜਾ, ਮੇਰੇ ਮਨ ਧੂੜੀ ਬਣ ਜਾ, ਮੇਰੇ ਮਨ ਧੂੜੀ ਬਣ ਜਾ, ਮੇਰੇ ਮਨ ਧੂੜੀ ਬਣ ਜਾ।
ਮੇਰੇ ਮਨ ਧੂੜੀ ਬਣ ਜਾ, ਮੇਰੇ ਮਨ ਧੂੜੀ ਬਣ ਜਾ, ਮੇਰੇ ਮਨ ਧੂੜੀ ਬਣ ਜਾ, ਮੇਰੇ ਮਨ, ਮੇਰੇ ਮਨ ਧੂੜੀ ਬਣ।
ਬੋਲੋ ਭੈਣ, ਮੇਰੇ ਮਨ, ਮੇਰੇ ਮਨ
ਮਨ ਧੂੜੀ ਬਣ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਬਣ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਧੂੜੀ ਹੋ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ, ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦ, ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗ ਏ ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾਂ ਕੀ ਜਿਸ ਜਨ ਕੋ ਪ੍ਰਭ ਦਰਸ ਪਿਆਸਾ ਨਾਨਕ ਤਾਕੈ
ਹਉਮੈ ਛੋਰੈ, ਸ਼ਰਣੀ ਪਰੈ, ਵਲ ਵਲ ਜਾਸਾ।
ਹਰ ਵੇਲੇ ਮਹਾਰਾਜ ਦਾ ਸ਼ੁਕਰਾਨਾ ਕਰੀਏ। ਸੋ ਮਹਾਰਾਜ ਦਾ ਸ਼ੁਕਰਾਨਾ, ਡਾਕਟਰ ਸਾਹਿਬ ਦਾ ਸਾਰਾ ਪਰਿਵਾਰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿੱਥੇ ਚਰਨ ਪਰਸੇ ਨੇ, ਉੱਥੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ।
ਤੇ ਮਹਾਰਾਜ ਨੇ ਤਰਸ ਕੀਤਾ, ਹਾਜ਼ਰੀ ਭਰਵਾਈ। ਜਿੱਥੇ ਗੁਰੂ ਗ੍ਰੰਥ ਸਾਹਿਬ ਨੇ ਰਹਿਮਤ ਵਰਤਾਈ, ਉੱਥੇ ਸੰਗਤ ਦੇ ਦਰਸ਼ਨ ਹੋਏ। ਸ਼੍ਰੀਮਾਨ ਦਰਸ਼ਨ ਸੈਣੀ ਜੀ ਊਨਾ ਸਾਹਿਬ ਤੋਂ ਉਹ ਵੀ ਪਹੁੰਚੇ ਹੈ। ਅੱਛਾ, ਸਾਧ ਸੰਗਤ ਜੀ, ਅਤੀ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਮੰਗਲਾਨੰਦ ਜੀ ਮਹਾਰਾਜ ਉਹ ਵੀ ਪਹੁੰਚੇ ਆ ਪਰਿਵਾਰ ਦੇ ਪਿਆਰ ਵਿੱਚ। ਸਾਧ ਸੰਗਤ ਜੀ, ਮਹਾਂਪੁਰਖ ਸ਼ਾਇਦ ਥੱਲੇ ਜਲ ਪਾਣੀ ਛਕਦੇ ਹੋਣਗੇ ਤੇ ਥੋੜੀ ਦੇਰ ਤੱਕ ਮਹਾਰਾਜ ਦੀ ਹਜ਼ੂਰੀ 'ਚ ਆ ਜਾਣਗੇ ਤੇ ਆਪਾਂ ਸਾਰਿਆਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਕਰਨੇ ਐ। ਬੜਾ ਸਾਧ ਸੰਗਤ ਜੀ ਨਿੱਘਾ ਸੁਭਾਅ ਹੈ, ਬੜੇ ਕਮਾਈ ਵਾਲੇ ਮਹਾਂਪੁਰਖ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਸ ਦਿਨ ਸਾਧੂ ਦੇ ਦਰਸ਼ਨ ਹੋਣ ਨਾ, ਸਮਝ ਲੈ ਸਤਿਗੁਰ ਤੁਠਾ ਖੁਸ਼ ਹੈ। ਰੱਬ ਖੁਸ਼ ਹੁੰਦਾ ਜੀ ਜਿੱਦਣ ਸਾਨੂੰ ਕਿਸੇ ਰੱਬ ਦੇ ਪਿਆਰੇ ਸਾਧੂ ਦੇ ਦਰਸ਼ਨ ਹੋ ਜਾਣ। ਪਰ ਸਾਧੂ ਕਰਨੀ ਕਮਾਈ ਵਾਲਾ ਕੋਈ ਕੋਈ ਹੈ ਅੱਜ ਦੇ ਸਮੇਂ 'ਚ, ਕੋਈ ਕੋਈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ
ਅਵਤਾਰ।
ਮਹਾਪੁਰਸ਼ਾਂ ਦਾ ਸੰਗ ਕਰੀਏ, ਬੈਠੇ ਰਹੋ ਸਾਰੀ ਸੰਗਤ। ਸਾਧ ਸੰਗਤ ਜੀ, ਜਿਵੇਂ ਮਾਂ ਨੂੰ ਆਪਣੇ ਬੱਚੇ ਪਿਆਰੇ ਹੁੰਦੇ ਐ ਨਾ।